ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅੱਜ ਮੈਂ ਬਣ ਗਈ ਹਾਂ ਟੇਲਰ ਤੇ ਚਲੋ ਤੁਹਾਡੇ ਨਾਲ ਕਰਦੀ ਹਾਂ ਸ਼ਰਟ ਦੀ ਕਟਿੰਗ ਸ਼ੇਅਰ ਤੇ ਵਿਖਾਉਣੀ ਹਾਂ ਤੁਹਾਨੂੰ ਸਿੰਪਲ ਸ਼ਰਟ ਦੀ ਕਟਿੰਗ ਤੇ ਉਹਦੀ ਸਟਿਚਿੰਗ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਤੇ ਕਟਿੰਗ ਵੀ ਸ਼ੇਅਰ ਕਰੂੰਗੀ। ਤੇ ਚਲੋ ਆਜੋ ਵਿਖਾਉਂਦੀ ਹਾਂ। ਘੇਰਾ ਮੇਰਾ ਹੁੰਦਾ ਵਾ 22 ਇੰਚ ਤੇ ਇਹਦਾ ਮੈਂ ਰੱਖ ਲਿਆ ਵਾ, ਘੇਰਾ ਮੈਂ ਇਹਦਾ ਰੱਖਣਾ ਵਾ 24 ਇੰਚ, ਇਸ ਕਰਕੇ ਮੈਂ ਲੈ ਲਿਆ ਵਾ ਇਹਦਾ 26 ਇੰਚ ਤੇ 26 ਦਾ ਆਇਆ ਵਾ ਅੱਧ 13। ਤੇ 13 ਦਾ ਆਪਾਂ ਇੱਥੋਂ ਲੈ ਲੈਣਾ ਵਾ, ਪਹਿਲਾਂ ਤੇ ਤੀਰਾ ਲੈ ਲੈਣਾ ਵਾ। ਤੀਰਾ ਮੈਂ ਲਊਂਗੀ 6.5 ਦਾ, 6.5 ਦਾ ਤੀਰਾ ਲੈ ਲਿਆ ਮੈਂ। ਥੱਲੇ ਨੂੰ ਮੈਂ ਜਾਣਾ ਵਾ 7 ਇੰਚ, 7 ਇੰਚ ਥਾਂ ਨੂੰ ਚਲ ਗਈ ਆ ਮੈਂ। 1 ਇੰਚ ਮੇਰੀ ਛਾਤੀ ਆ, ਉਹਦਾ ਅੱਧ ਮੈਂ ਲੈ ਲੈਣੀ ਆ, 10.5 ਉਹਦਾ ਅੱਧ ਬਣਦਾ ਵਾ। ਲਓ ਜੀ, ਇਹ ਨਿਸ਼ਾਨ ਮੈਂ ਸਟ੍ਰੇਟ ਕਰ ਲੂੰਗੀ ਪਹਿਲਾਂ ਇਹਨਾਂ ਨੂੰ, ਤੁਹਾਨੂੰ ਪ੍ਰੋਪਰ ਵਿਖਾਉਂਗੀ ਨਾਲੇ ਸਟ੍ਰੇਟ ਕਰਕੇ। ਲਓ ਜੀ, ਇਦਾਂ ਕਰਕੇ ਇਹਨਾਂ ਨੂੰ ਮੈਂ ਸਟ੍ਰੇਟ ਪਹਿਲਾਂ ਨਿਸ਼ਾਨ ਲਾ ਲੈਣੇ ਆ। ਜਿਹੜਾ 1 ਇੰਚ ਵਾ ਉਹ ਪਿੱਛੇ ਨੂੰ ਚੱਲ ਜਾਣਾ ਵਾ ਆਪਾਂ, 1 ਇੰਚ ਪਿੱਛੇ ਜਾ ਕੇ, 1 ਇੰਚ ਪਿੱਛੇ ਜਾ ਕੇ ਇੱਥੇ ਆਪਾਂ ਲਾ ਲੈਣੀ ਇੱਕ ਨਿਸ਼ਾਨੀ। ਇੱਕ ਨਿਸ਼ਾਨੀ ਆਪਾਂ 1 ਇੰਚ ਹੋਰ ਪਿੱਛੇ ਲਾ ਲੈਣੀ ਆ। ਲਓ ਜੀ, ਇਹਨੂੰ ਆਪਾਂ ਮਿਕਸ ਮੈਚ ਕਰ ਦੇਣਾ ਵਾ, ਇਹਦੇ ਨਾਲ ਕਰ ਦੇਣਾ ਵਾ ਆਪਾਂ ਮਿਕਸ ਇਹਨੂੰ। ਇਹ ਨਿਸ਼ਾਨੀ ਤਾਂ ਕਰਕੇ 1 ਇੰਚ ਹਟਵਾਂ ਰੱਖੀਦਾ ਵਾ ਕਿ ਮੋਢੇ ਨੂੰ ਖਿੱਚ ਨਾ ਪਵੇ ਬਿਲਕੁਲ ਵੀ। ਲਓ ਜੀ, ਹੁਣ ਆ ਜਾਂਦੇ ਆ ਪਲੇਟਾਂ ਦੇ ਨਿਸ਼ਾਨ ਤੇ। ਪਲੇਟ ਹਰ ਇੱਕ ਦੇ ਅਲੱਗ-ਅਲੱਗ ਹੁੰਦੇ ਆ, ਮੈਂ ਆਪਣੇ ਨਾਪ ਦੇ ਨਾਲ ਲਾਉਣੀ ਆ। 12 ਇੰਚ ਮੈਂ ਰੱਖੂੰਗੀ ਉੱਤੋਂ ਠਾਹ ਨੂੰ ਤੇ 3.5 ਮੈਂ ਇੱਥੋਂ ਰੱਖਣਾ ਵਾ ਨਿਸ਼ਾਨ ਪਲੇਟ ਦਾ। ਲਓ ਜੀ, 3.5। ਜਿਹੜਾ ਅਗਲਾ ਪਲੇਟ ਆ ਉਹ ਮੈਂ ਪਾਉਂਗੀ 8 ਇੰਚ ਦਾ। ਤੇ ਜਿਹੜਾ ਪਿਛਲਾ ਪਲੇਟ ਹੈ ਉਹ ਪਾਉਂਗੀ ਮੈਂ 9 ਇੰਚ ਦਾ। ਤੇ 2 ਇੰਚ ਮੈਂ ਇੱਧਰ ਨੂੰ ਗੈਪ ਰੱਖੂੰਗੀ ਸਾਈਡ ਨੂੰ ਤੇ ਇੱਥੋਂ ਲੈ ਲੂੰਗੀ ਮੈਂ ਛਾਤੀ ਦਾ 8 ਇੰਚ ਦਾ ਨਿਸ਼ਾਨ ਇੱਥੋਂ ਲੈ ਲੂੰਗੀ ਮੈਂ। ਇਹਨੂੰ ਇਹਦੇ ਨਾਲ ਮਿਕਸ ਕਰ ਦੂੰਗੀ ਮੈਂ, ਇਹਦੇ ਨਾਲ ਇਹਨੂੰ ਮੈਚ ਕਰਕੇ ਸਟ੍ਰੇਟ ਇਹਦੀ ਲਾਈਨ ਵਾਹ ਲੂੰਗੀ।
ਇੱਕ ਮੈਂ ਲਾਉਣੀ ਆ ਇਹਨੂੰ ਪਲੋਈ। ਪਲੋਈ ਕਈ ਲੋਕ ਲਾਉਂਦੇ ਆ, ਕਈ ਨਹੀਂ ਲਾਉਂਦੇ। ਜਿਹਦਾ ਫਿਰ ਹੈਲਦੀ ਸਰੀਰ ਹੁੰਦਾ, ਉਹ ਪਲੋਈ ਵੀ ਲਾ ਲੈਂਦਾ ਵਾ। ਲਓ ਜੀ, ਇਹਨੂੰ ਸਟ੍ਰੇਟ ਇਹਦੀ ਲਾਈਨ ਬਣਾ ਲੈਂਦੀ ਆ ਮੈਂ ਪਲੋਈ ਦੀ, ਤੇ ਮੈਂ ਤੁਹਾਨੂੰ ਲਾਗੇ ਤੋਂ ਇਹਦੇ ਨਿਸ਼ਾਨ ਵਿਖਾਉਣੀ ਆ। ਲਓ ਜੀ, ਆ ਵੀ ਇਹਦਾ ਮੈਂ ਸਟ੍ਰੇਟ ਕਰ ਲੈਂਦੀ ਆ ਨਿਸ਼ਾਨੀ। ਇਹਦੀ ਹਿੱਪ ਵਾਲੀ ਲਾਈਨ, ਹਿੱਪ ਵਾਲੀ ਜਿਹੜੀ ਲਾਈਨ ਲਾਉਣੀ ਆ, ਇਹ ਬਹੁਤ ਮਾਇਨੇ ਰੱਖਦੀ ਆ ਸ਼ਰਟ ਨੂੰ। ਇਹ ਵੀ ਅਲੱਗ-ਅਲੱਗ ਹੁੰਦੀ ਆ ਹਾਈਟ ਦੇ ਹਿਸਾਬ ਦੇ ਨਾਲ। 14 ਵੀ ਹੁੰਦੀ ਆ, 13 ਵੀ ਹੁੰਦੀ, 15 ਵੀ ਹੁੰਦੀ, 16 ਵੀ ਹੁੰਦੀ ਆ। ਮੇਰੀ ਹੁੰਦੀ ਆ 16, ਕਿਉਂਕਿ ਮੇਰੀ ਹਾਈਟ ਜ਼ਿਆਦਾ ਵਾ, ਇਸ ਕਰਕੇ ਮੈਂ 16 ਰੱਖ ਲੂੰਗੀ। ਲਓ ਜੀ, ਇਹ ਮੇਰੀ ਹੋ ਗਈ ਹਿੱਪ। ਹਿੱਪ ਮੇਰੀ ਹੁੰਦੀ ਆ 21.5 ਦੀ, ਮੈਂ ਲਾ ਲੂੰਗੀ 10.5 ਦਾ ਨਿਸ਼ਾਨ। ਤੇ ਕਮਰ ਹੁੰਦੀ ਆ ਮੇਰੀ 18 ਇੰਚ, ਤੇ ਮੈਂ ਰੱਖੂੰਗੀ ਇੱਥੋਂ 9.5 ਦਾ, ਕਿਉਂਕਿ ਹਾਫ ਹਾਫ ਜਿਹੜਾ ਪਲੇਟ 'ਚ ਆ ਜਾਣਾ ਵਾ, ਇਸ ਕਰਕੇ। ਤੇ ਇੱਥੋਂ ਆਪਾਂ ਜਦੋਂ ਲਾਉਣੀ ਆ ਛਾਤੀ ਦੀ ਨਿਸ਼ਾਨੀ, ਮੋਢੇ ਦੇ ਥੱਲਿਓਂ ਜਦੋਂ ਛਾਤੀ ਦੀ ਸਟ੍ਰੇਟ ਲਾਈਨ ਵਾਹੁਣੀ ਨਾ, ਤਾਂ ਪਹਿਲਾਂ 2 ਇੰਚ ਇੱਥੇ ਥੱਲੇ ਰੱਖਣਾ ਵਾ। ਇਦਾਂ 2 ਇੰਚ ਪਹਿਲਾਂ ਇਹਦੀ ਲਾਈਨ ਸਿੱਧੀ ਰੱਖ ਲੈਣੀ ਆ, ਉਸ ਤੋਂ ਬਾਅਦ ਜਿਹੜੀ ਲਾਈਨ ਆ ਉਹ ਆਪਾਂ ਲੱਕ ਵਾਲੀ ਦੇਣੀ ਆ, ਇਦਾਂ ਕਰਕੇ। ਤੇ ਫਿਰ ਉਸ ਤੋਂ ਬਾਅਦ ਆਪਾਂ ਹਿੱਪ ਦੀ ਲਾਈਨ ਵੀ ਜੋੜ ਲੈਣੀ ਆ। ਇਦਾਂ ਹਿੱਪ ਦੀ ਲਾਈਨ ਵੀ ਇਹਦੀ ਜੁਆਇੰਟ ਕਰ ਲਈ ਆਪਾਂ, ਤੇ ਆਹ ਹੋ ਗਈ ਆਪਣੀ ਛਾਤੀ ਦੀ। ਲੋ ਜੀ, ਵਿਖਾਉਣੀ ਤੁਹਾਨੂੰ ਮੈਂ। ਆਹ ਜਿਹੜੀ ਨਿਸ਼ਾਨੀ ਲਾਈ ਅਗਲੀ, ਇਹ ਅਗਲੇ ਮੋਢੇ ਦੀ ਆ, ਆਹ ਬੈਕ ਵਾਲੇ ਦੀ ਆ। ਆਹ 2 ਇੰਚ ਦੀ ਸਟ੍ਰੇਟ ਲਾਈਨ ਰੱਖ ਕੇ ਫਿਰ ਇੱਥੋਂ ਆਪਾਂ ਕਮਰ ਦੀ ਨਿਸ਼ਾਨੀ ਲੈ ਲਈ ਆ, ਤੇ ਨਾਲ ਹੀ ਆਹ ਜੋੜ ਲਈ ਆਪਾਂ ਹਿੱਪ ਦੀ। ਲਓ ਜੀ, ਇਹ ਆ ਨਿਸ਼ਾਨੀਆਂ ਮੇਰੀਆਂ, ਤੇ ਮੈਂ ਇਹਨੂੰ ਕਰ ਲੈਂਦੀ ਆ ਕਟਿੰਗ, ਤੇ ਕਟਿੰਗ ਤੋਂ ਬਾਅਦ ਇਹਦੀ ਮੈਂ ਵਿਖਾਉਂਗੀ ਤੁਹਾਨੂੰ ਸਟਿਚਿੰਗ ਜੀ। ਹੁਣ ਇਹਨੂੰ ਮੈਂ ਇੱਥੋਂ ਥੋੜਾ ਜਿਹਾ ਛੱਡ ਕੇ ਤੇ ਇੱਥੋਂ ਮੈਂ ਕਟਿੰਗ ਕਰਨੀ ਇਹਦੀ ਸ਼ੁਰੂ ਕਰੂੰਗੀ। ਇੱਥੋਂ ਕਟਿੰਗ ਕਰਦਿਆਂ ਕਰਦਿਆਂ ਗੁਲਾਈ 'ਚ ਲਿਆ ਕੇ ਤੇ ਇਹਨੂੰ ਇੱਥੇ ਜੁਆਇਨ ਕਰ ਲੈਣਾ। ਲਓ ਜੀ, ਇਹ ਮੇਰੀ ਹੋ ਗਈ ਆ ਅਗਲੀ ਕਾਟ। 2.25 ਦਾ ਮੈਂ ਇੱਥੋਂ ਰੱਖ ਲੈਣਾ ਵਾ ਗਲਾ ਆਪਣਾ। 2.25 ਤੇ ਇੱਥੇ ਰੱਖ ਕੇ ਇੱਥੇ ਲਾ ਲੂੰਗੀ ਮੈਂ ਹਲਕੀ ਜਿਹੀ ਨਿਸ਼ਾਨੀ, ਜਿਹਦੇ ਮੈਂ ਗਲਾ ਬੁਕਰਮ ਵਾਲਾ ਇੱਥੇ ਲਾਉਣਾ ਵਾ। ਤੇ ਸੇਮ ਹੀ ਨਿਸ਼ਾਨੀਆਂ ਮੈਂ ਇਹਦੇ ਬੈਕ ਸਾਈਡ ਤੇ ਵੀ ਲਾ ਲੈਣੀਆਂ ਵਾ। ਤੇ ਚਲੋ ਵਿਖਾਉਣੀ ਆ ਤੁਹਾਨੂੰ। ਲਓ ਜੀ, ਇਹ ਆ ਗਿਆ ਵਾ ਹੁਣ ਆਪਣਾ ਬੈਕ ਸਾਈਡ ਦਾ ਪੱਲਾ। ਅਗਲੇ ਦੀਆਂ ਤੁਹਾਨੂੰ ਮੈਂ ਵਿਖਾਈ ਦਿੱਤੀਆਂ ਵਾ ਸਾਰੀਆਂ। ਬੈਕ ਸਾਈਡ ਦਾ ਵੀ ਇੱਥੋਂ ਮੈਂ 2.25 ਦਾ ਰੱਖ ਲੂੰਗੀ ਗਲਾ।
ਉੱਪਰੋਂ ਰੱਖ ਲੂੰਗੀ 2.25 ਤੇ ਠਾਹ ਨੂੰ ਰੱਖਣਾ ਵਾ ਮੈਂ ਇਹਦਾ 5 ਇੰਚ। ਤੇ ਉਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਕਿੰਨਾ ਡੀਪ ਗਲਾ ਪਾਉਂਦੇ ਆ। ਤੇ ਮੈਂ ਇਹਦਾ ਰੱਖਣਾ ਵਾ 5, ਨਾ ਬਹੁਤ ਜ਼ਿਆਦਾ ਡੀਪ ਰੱਖਣਾ ਵਾ ਤੇ ਨਾ ਹੀ ਬਹੁਤ ਜ਼ਿਆਦਾ ਛੋਟਾ ਰੱਖਣਾ ਵਾ। ਤੇ ਇਹਦੇ ਵੀ ਲਾ ਲੈਂਦੇ ਆ ਪਲੇਟਾਂ ਨੂੰ ਨਿਸ਼ਾਨੀਆਂ। 12 ਇੰਚ ਤੇ ਮੈਂ ਲਾਉਣੀ ਆ ਪਲੇਟਾਂ ਨੂੰ ਆਪਣਿਆਂ ਨੂੰ ਨਿਸ਼ਾਨੀਆਂ। ਕਈ ਲੋਕ 4 ਦਾ ਵੀ ਰੱਖਦੇ, ਪਰ ਮੈਂ 3.5 ਇੰਚ ਦਾ ਗੈਪ ਰੱਖ ਲੈਂਦੀ ਆ। 3.5 ਇੰਚ ਦਾ ਮੇਰਾ ਗੈਪ ਇੱਥੋਂ ਹੋ ਗਿਆ ਵਾ। ਕਈ ਲੋਕ ਇੱਥੋਂ 4 ਇੰਚ ਦਾ ਵੀ ਰੱਖਦੇ ਆ, ਬਟ ਮੈਂ 3.5 ਦਾ ਹੀ ਰੱਖਦੀ ਆ। ਲੈਂਥ ਇਹਦੀ ਮੈਂ 9 ਇੰਚ ਲੈ ਲੈਣੀ ਆ ਬੈਕ ਵਾਲੀ। ਇਹਨੂੰ ਵੀ ਇੱਥੋਂ 3.5 ਦਾ ਹੀ ਨਿਸ਼ਾਨ ਲਾ ਲੈਣਾ ਵਾ। ਤੇ ਬੈਕ ਪਲੇਟ ਜਿਹੜਾ ਮੈਂ 9 ਇੰਚ ਦਾ ਇਹਦਾ ਪਾਉਣਾ ਵਾ। ਅਗਲੇ ਜਿਹੜੇ ਪਲੇਟ ਆ ਉਹ ਮੈਂ 8 ਦੇ ਰੱਖੇ ਆ, ਜਿਹੜੇ ਬੈਕ ਵਾਲੇ ਮੈਂ 9 ਦੇ ਰੱਖੇ ਆ। 1 ਇੰਚ ਜਿਹੜਾ ਪਲੇਟ ਮੈਂ ਲੰਬਾ ਹੀ ਪਾਉਣੀ ਆ। ਲਓ ਜੀ, ਹੁਣ ਸਾਰੀਆਂ ਨਿਸ਼ਾਨੀਆਂ ਲੱਗ ਗਈਆਂ ਵਾ ਆਪਣੀਆਂ। ਬੈਕ ਸਾਈਡ ਵਾਲਾ ਜਿਹੜਾ ਗਲਾ ਵਾ ਉਹ ਮੈਂ ਕੱਢ ਲੈਣੀ ਆ। ਲਓ ਜੀ, ਬੈਕ ਸਾਈਡ ਦਾ ਗਲਾ ਇਹਦਾ ਨਿਕਲ ਗਿਆ ਵਾ। ਹੁਣ ਇਹਨਾਂ ਦੋਵਾਂ ਪੱਲਿਆਂ ਨੂੰ ਆਪਾਂ ਜੋੜ ਦਿੰਨੇ ਆ। ਲਓ ਜੀ, ਬੈਕ ਗਲਾ ਵੀ ਇਹਦਾ ਮੈਂ ਕੱਢ ਲਿਆ, ਵਿਖਾਤਾ ਵਾ ਤੁਹਾਨੂੰ। ਇਹ ਮੈਂ ਪੱਲੇ ਫੇਰ ਦੁਬਾਰਾ ਤੋਂ ਜੋੜ ਲਏ ਆ ਦੋਵੇਂ। ਤੇ ਇੱਕ ਮੈਂ ਛੋਟੀ ਜਿਹੀ ਤੁਹਾਨੂੰ ਟ੍ਰਿਕ ਦੱਸਣ ਲੱਗੀ ਆ, ਜਿਹਦੇ ਨਾਲ ਜਿਹੜਾ ਗਲਾ ਵਾ ਤੁਹਾਡਾ ਕਦੀ ਵੀ ਮੋਢੇ ਜਿਹੜੇ ਉਹ ਡਿੱਗ ਨਹੀਂ ਸਕਦੇ, ਕਦੀ ਵੀ ਇਹੋ ਮੋਢੇ ਨਹੀਂ ਡਿੱਗਦੇ। ਛੋਟੀ ਜਿਹੀ ਮੈਂ ਟ੍ਰਿਕ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਉਹਦੇ ਵਾਸਤੇ ਤੁਸੀਂ ਇਦਾਂ ਕਰਨਾ ਵਾ ਕਿ 2.25 ਦਾ ਮੈਂ ਗਲਾ ਲਿਆ ਵਾ, ਤੁਸੀਂ 2 ਦਾ, 2.25 ਦਾ, 2.5 ਦਾ, 3 ਦਾ, ਹਨਾ, ਜਿੰਨਾ ਵੀ ਗਲਾ ਕਿਸੇ ਨੇ ਰੱਖਣਾ ਵਾ ਆਪਣੀ ਆਪਣੀ ਇੱਛਾ ਅਨੁਸਾਰ ਰੱਖ ਸਕਦੇ ਆ। ਮੈਂ 2.25 ਦਾ ਰੱਖਦੀ ਆ। 2.25 ਦਾ ਰੱਖ ਕੇ ਉਸ ਤੋਂ ਬਾਅਦ ਇੱਥੋਂ ਮੈਂ ਅੱਧਾ ਇੰਚ ਥੱਲੇ ਚੱਲ ਜਾਣਾ ਵਾ। ਅੱਧਾ ਇੰਚ ਮੈਂ ਇੱਥੋਂ ਥੱਲੇ ਜਾ ਕੇ ਜਿਹੜੀ ਮੇਰੀ ਕਟਿੰਗ ਆ ਉਹਨੂੰ ਮੈਂ ਅੰਦਰ ਦੀ ਸਾਈਡ ਪਾਉਣਾ ਵਾ ਕਾਟ ਨੂੰ, ਅੱਧੇ ਇੰਚ ਦੀ ਨੂੰ ਬਸ, ਜ਼ਿਆਦਾ ਨਹੀਂ। ਬਸ ਕੋਰਨਰ ਤੋਂ ਬਿਲਕੁਲ ਵੀ ਨਹੀਂ ਆਪਾਂ ਕਾਟ ਪਾਉਣੀ, ਕੋਰਨਰ ਨਹੀਂ ਕੱਟਣਾ ਤੇ ਸਿਰਫ ਇੱਥੋਂ ਹਲਕਾ ਹਲਕਾ ਆਪਾਂ ਕਟਿੰਗ ਪਾ ਦੇਣੀ ਆ। ਉਹ ਆਪਾਂ ਸਾਂਝੀ ਗਲੇ ਦੇ ਨਾਲ ਹੀ ਰੱਖ ਕੇ ਪਾਉਣੀ ਆ। ਜਦੋਂ ਵੀ ਗਲਾ ਕੱਟਣਾ ਵਾ ਤੇ ਪਿਛਲੇ ਪਾਸੇ, ਪਿਛਲੇ ਪੱਲੇ ਦੋਵੇਂ, ਮਤਲਬ ਪਿਛਲਾ ਪੱਲਾ ਤੇ ਅਗਲਾ ਪੱਲਾ ਜੋੜ ਕੇ ਕਟਿੰਗ ਸਾਂਝੀ ਪੈਣੀ। ਇਹ ਕਾਰਨਰ ਨੂੰ ਬਿਲਕੁਲ ਵੀ ਨਹੀਂ ਆਪਾਂ ਘਟਾਉਣਾ ਤੇ ਅੱਗੇ ਨੂੰ ਆਪਾਂ ਹਲਕੀ ਹਲਕੀ ਠਾਹ ਨੂੰ ਕਾਟ ਜਿਹੜੀ ਉਹ ਦੇ ਦੇਣੀ ਆ, ਇੰਨੀ ਕੁ।
ਹਲਕੀ ਜਿਹੀ ਡੂੰਘੀ ਗਲ ਵੱਲ ਨੂੰ ਮੈਂ ਕਾਟ ਦਿੱਤੀ ਹੈ, ਹਲਕੀ ਜਿਹੀ, ਜ਼ਿਆਦੀ ਨਹੀਂ, ਅੱਧੇ ਇੰਚ ਦੀ ਕਾਟ ਦਿੱਤੀ ਹੈ, ਜਿਹਦੇ ਨਾਲ ਤੁਹਾਡਾ ਗਲ ਜਿਹੜਾ ਕਦੀ ਮੋਢੇ ਵੱਲ ਨੂੰ ਨਹੀਂ ਡਿੱਗ ਸਕਦਾ। ਚਲੋ ਜੀ, ਮੈਂ ਨਿਸ਼ਾਨੀਆਂ ਸਾਰੀਆਂ ਲਾ ਲਈਆਂ ਵਾ ਤੇ ਹੁਣ ਆਪਾਂ ਇਹਦੀ ਕਰਦੇ ਹਾਂ ਸਟਿਚਿੰਗ।